ਅਗਲੀ ਖਬਰ ਆਸਟ੍ਰੇਲੀਆ ਦੇ ਸੂਬੇ ਵਿਕਟੋਰੀਆ ਤੋਂ, ਜਿੱਥੇ ਮੈਲਬਨ ਵਿੱਚ ਇੱਕ ਔਰਤ ਦੇ ਘਰ ਤੇ ਹੋਇਆ ਨਾਜਾਇਜ਼ ਕਬਜ਼ਾ। ਮੈਲਬਨ ਵਾਸੀ ਕੈਰੋਲ ਆਪਣੇ ਪਿਤਾ ਦੇ ਘਰ ਵਿੱਚ ਹੋਈ ਅਜੀਬ ਘਟਨਾ ਕਾਰਨ ਸਦਮੇ ਵਿੱਚ ਹੈ। ਦਰਅਸਲ ਇਸ ਜੱਦੀ ਘਰ ਦਾ ਪਤਾ ਮੈਲਬਨ ਦੇ ਇੱਕ ਸੈਨੇਟ ਉਮੀਦਵਾਰ ਵੱਲੋਂ ਆਨਲਾਈਨ ਸਾਂਝਾ ਕੀਤਾ ਗਿਆ ਸੀ, ਜਿਸ ਵੱਲੋਂ ਲੋਕਾਂ ਨੂੰ ਖਾਲੀ ਘਰ ਤੇ ਕਬਜ਼ਾ ਕਰਨ ਦੀ ਅਪੀਲ ਕੀਤੀ ਗਈ ਸੀ। ਸੈਨੇਟ ਉਮੀਦਵਾਰ ਜਾਰਡਨ ਵੈਨ ਡੈਨ ਲੈਂਬ ਦੁਆਰਾ ਇਹ ਪਤਾ ਸਾਂਝਾ ਕੀਤੇ ਜਾਣ ਤੋਂ ਬਾਅਦ ਕੁਝ ਲੋਕਾਂ ਨੇ ਇਸ ਘਰ ਦੇ ਤਾਲੇ ਬਦਲ ਦਿੱਤੇ ਤੇ ਘਰ ਦਾ ਸਮਾਨ ਵੀ ਚੋਰੀ ਕਰ ਲਿਆ, ਜਿਸ ਨਾਲ ਕੈਰੋਲ ਨੂੰ ਲਗਭਗ $70,000 ਦਾ ਨੁਕਸਾਨ ਹੋਇਆ। ਉਕਤ ਸੋਸ਼ਲਿਸਟ ਕੈਂਡੀਡੇਟ ਨੇ ਕਿਹਾ ਕਿ ਉਹ ਲੋਕਾਂ ਨੂੰ ਖਾਲੀ ਘਰਾਂ ਵਿੱਚ ਵੜਨ ਦੀ ਗੱਲ ਤਾਂ ਕਰਦੇ ਹਨ, ਪਰ ਚੋਰੀ ਜਾਂ ਨੁਕਸਾਨ ਕਰਨ ਦੀ ਹਮਾਇਤ ਨਹੀਂ ਕਰਦੇ। ਦੂਜੇ ਪਾਸੇ ਇਸ ਘਟਨਾ ਤੋਂ ਪੀੜਤ ਕੈਰੋਲ ਨੇ ਦੱਸਿਆ ਕਿ ਉਸ ਦੇ ਪਿਤਾ ਦੀ ਮੌਤ ਤੋਂ ਬਾਅਦ ਇਹ ਘਰ 2007 ਤੋਂ ਖਾਲੀ ਸੀ ਅਤੇ ਉਹ ਇਸ ਘਰ ਨੂੰ ਰਹਿਣਯੋਗ ਬਣਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਉਹਨਾਂ ਨੇ ਕਿਹਾ ਕਿ ਇਹ ਘਟਨਾ ਤੋਂ ਹੋਇਆ ਨੁਕਸਾਨ ਬਹੁਤ ਵੱਡਾ ਹੈ ਅਤੇ ਉਹਨਾਂ ਦਾ ਬੀਮਾ ਕਲੇਮ ਵੀ ਰੱਦ ਕਰ ਦਿੱਤਾ ਗਿਆ ਹੈ। ਕੈਰਲ ਨੇ ਕਿਹਾ ਕਿ ਉਹ ਰਿਹਾਇਸ਼ ਦੀ ਘਾਟ ਤੋਂ ਪ੍ਰਭਾਵਿਤ ਆਸਟ੍ਰੇਲੀਆਈ ਲੋਕਾਂ ਨਾਲ ਹਮਦਰਦੀ ਰੱਖਦੀ ਹੈ, ਪਰ ਜਿਨ੍ਹਾਂ ਲੋਕਾਂ ਨੇ ਉਹਨਾਂ ਦੇ ਘਰ ਉੱਪਰ ਕਬਜ਼ਾ ਕੀਤਾ, ਉਹ ਇਸ ਘਰ ਨੂੰ Airbnb ਜਾਂ ਕਿਸੇ ਬੇਖਬਰ ਗਰੀਬ ਵਿਅਕਤੀ ਨੂੰ ਕਿਰਾਏ ਤੇ ਦੇਣ ਜਾ ਰਹੇ ਸਨ।